ਦੋਸਤੋ, ਅੱਜ ਪੰਜਾਬ ਦੇ ਅੰਦਰੋਂ ਤਿੰਨ ਵੱਡੀਆਂ ਰੂਹ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਘਟਨਾਵਾਂ ਸਾਹਮਣੇ ਆਈਆਂ ਨੇ। ਪਹਿਲੀ ਘਟਨਾ ਕਿ ਇੱਕ ਵਾਰ ਫੇਰ ਮਾਪਿਆਂ ਦੀ ਸੋਹਣੀ ਸੁਨੱਖੀ ਧੀ ਦੇ ਕਤਲ ਦਾ ਮਾਮਲਾ ਸਾਹਮਣੇ ਆ ਰਿਹਾ। ਇਹ ਘਟਨਾ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਮਾਪਿਆਂ ਨੇ ਕੁੜੀ ਦੇ ਸਹੁਰਿਆਂ ਦੇ ਉੱਪਰ ਦੋਸ਼ ਲਗਾਇਆ ਕਿ ਇਹਨਾਂ ਨੇ ਸਾਡੀ ਧੀ ਨੂੰ ਕਤਲ ਕਰ ਦਿੱਤਾ। ਮਾਪਿਆਂ ਦਾ ਕਹਿਣਾ ਏ ਕਿ ਜਦੋਂ ਸਾਨੂੰ ਫੋਨ ਆਇਆ ਕਿ ਤੁਹਾਡੀ ਧੀ ਦੀ ਮੌਤ ਹੋ ਚੁੱਕੀ ਆ, ਅਸੀਂ ਜਾ ਕੇ ਆਪਣੀ ਧੀ ਦੀ ਹਾਲਤ ਦੇਖੀ ਆ, ਤਾਂ ਉਹਨਾਂ ਦਾ ਕਹਿਣਾ ਸੀ ਕਿ ਸਹੁਰਿਆਂ ਦਾ ਕਹਿਣਾ ਇਹਨੇ ਦਵਾਈ ਪੀਤੀ ਆ ਜਾਂ ਕੁਝ ਹੋਰ ਅਜਿਹਾ ਕੀਤਾ ਜਿਹਦੇ ਕਰਕੇ ਧੀ ਦੀ ਮੌਤ ਹੋਈ ਆ, ਪਰ ਉਹਦੇ ਕੋਲੋਂ ਕਿਸੇ ਵੀ ਤਰ੍ਹਾਂ ਦੀ ਸਮੈਲ ਨਹੀਂ ਆ ਰਹੀ ਤੇ ਸਾਡੀ ਧੀ ਦੇ ਗਲੇ ਦੇ ਉੱਪਰ ਨਿਸ਼ਾਨ ਆ, ਸਾਡੀ ਧੀ ਨੂੰ ਗਲਾ ਘੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮਾਪਿਆਂ ਦਾ ਕਹਿਣਾ ਕਿ ਸਾਡੀ ਧੀ ਦਾ ਵਿਆਹ 1-1.5 ਸਾਲ ਪਹਿਲਾਂ ਹੋਇਆ ਸੀ। ਸਾਨੂੰ ਐਂ ਸੀ ਕਿ ਲੜਾਈ ਝਗੜਾ ਤਾਂ ਘਰ ਦੇ ਵਿੱਚ ਚੱਲਦਾ ਹੀ ਰਹਿੰਦਾ, ਪਰ ਬੱਚਾ ਹੋ ਗਿਆ, ਸ਼ਾਇਦ ਮਾਮਲਾ ਟਿਕ ਜੂਗਾ, ਪਰ ਇਹ ਮਾਮਲਾ ਵੱਧਦਾ ਹੀ ਚਲਾ ਗਿਆ ਤੇ ਉਹਨਾਂ ਨੇ ਇਹ ਦੋਸ਼ ਕੁੜੀ ਦੀ ਜਠਾਣੀ ਦੇ ਉੱਪਰ ਤੇ ਦਿਓਰ ਦੇ ਉੱਪਰ ਲਗਾਏ ਨੇ ਕਿ ਉਹਨਾਂ ਨੇ ਸਾਡੀ ਧੀ ਨੂੰ ਮਾਰ ਮੁਕਾਇਆ। ਉਹਨਾਂ ਦਾ ਕਹਿਣਾ ਕਿ ਜਿਹੜਾ ਪਤੀ ਆ ਉਹ ਸਾਡੀ ਧੀ ਨੂੰ ਕੁਛ ਨਹੀਂ ਕਹਿੰਦਾ ਸੀ, ਪਰ ਜਿਹੜੀ ਉਸ ਕੁੜੀ ਦੀ ਜਠਾਣੀ ਸੀ ਤੇ ਦਿਓਰ ਸੀ, ਉਹਦੇ ਵੱਲੋਂ ਸਾਡੀ ਧੀ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਫਿਲਹਾਲ ਇਹਨਾਂ ਦੋਸ਼ਾਂ ਵਿੱਚ ਕਿੰਨੀ ਸੱਚਾਈ ਆ, ਕਿੰਨੀ ਨਹੀਂ, ਉਹ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਸਾਹਮਣੇ ਆਏਗੀ ਕਿ ਕੀ ਸੱਚਮੁੱਚ ਕੁੜੀ ਨੇ ਖੁਦਕੁਸ਼ੀ ਕੀਤੀ ਆ ਜਾਂ ਉਸ ਦਾ ਕਤਲ ਕਰ ਦਿੱਤਾ ਗਿਆ। ਪਰ ਮਾਪਿਆਂ ਵਾਸਤੇ ਇਹ ਘਟਨਾਵਾਂ ਬਹੁਤ ਅਸਹਿਣ ਹੁੰਦੀਆਂ ਨੇ। ਸੋਹਣੀ ਸੁਨੱਖੀ ਜਵਾਨ ਧੀ ਪਾਲ ਕੇ ਮਾਪਿਆਂ ਨੇ ਐਡੀ ਵੱਡੀ ਕੀਤੀ ਤੇ ਹੁਣ ਬੇਗਾਨੇ ਘਰ ਤੋਰੀ ਸੀ। ਉਸ ਧੀ ਦੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ। ਦੋਸਤੋ, ਬੇਨਤੀ ਆ ਕਿ ਜੇਕਰ ਤੁਸੀਂ ਕਿਸੇ ਦੇ ਨਾਲ ਨਹੀਂ ਰਹਿਣਾ ਹੁੰਦਾ ਤਾਂ ਕਿਰਪਾ ਕਰਕੇ ਉਹਨੂੰ ਤਲਾਕ ਦੇ ਦਿਓ, ਪਾਸੇ ਹੋ ਜਾਓ, ਪਰ ਇਸ ਤਰੀਕੇ ਮੌਤ ਦੇ ਘਾਟ ਤਾਂ ਨਾ ਉਤਾਰੋ। ਜਿਹੜੀ ਆ ਫਰੀਦਕੋਟ ਦੇ ਵਿੱਚ ਘਟਨਾ ਵਾਪਰੀ ਆ ਪਿਛਲੇ ਦਿਨੀਂ ਸੁੱਖਣਵਾਲਾ ਦੇ ਵਿੱਚ, ਜਿਹੜਾ ਨੌਜਵਾਨ ਗੁਰਵਿੰਦਰ ਦਾ ਕਤਲ ਹੋਇਆ, ਜਿਹਦੇ ਕਤਲ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਕਿ ਸੋਹਣਾ ਸੁਨੱਖਾ ਨੌਜਵਾਨ, ਜੋ ਪਿੰਡ ਵਾਲੇ ਦੱਸ ਰਹੇ ਨੇ ਕਿ ਇੱਕ ਸਾਊ ਲੜਕਾ ਸੀ, ਉਹਦਾ ਵੀ ਕਤਲ ਉਹਦੀ ਪਤਨੀ ਵੱਲੋਂ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਕਰ ਦਿੱਤਾ ਗਿਆ। ਪ੍ਰੇਮੀ ਨਹੀਂ ਕਹਿ ਸਕਦੇ ਉਹਨਾਂ ਨੂੰ, ਉਹਨਾਂ ਦਾ ਇਸ਼ਕ ਨਹੀਂ ਕਹਿ ਸਕਦੇ, ਉਹਨਾਂ ਨੂੰ ਅਯਾਸ਼ੀ ਕਹਿ ਸਕਦੇ ਹਾਂ। ਇਸ਼ਕ ਤੇ ਅਯਾਸ਼ੀ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ, ਤਾਂ ਇਹ ਉਹਨਾਂ ਦੀ ਅਯਾਸ਼ੀ ਸੀ। ਉਹਨਾਂ ਨੇ ਆਪਣੀ ਅਯਾਸ਼ੀ ਦੇ ਲਈ ਕਿਸੇ ਤੀਸਰੇ ਵਿਅਕਤੀ ਦੀ ਜਾਨ ਲੈ ਲਈ, ਜਦ ਕਿ ਜੇਕਰ ਕੋਈ ਪਿਆਰ ਮੁਹੱਬਤ ਦੇ ਮਾਮਲੇ ਵਿੱਚ ਹੋਵੇ ਤਾਂ ਉਹ ਕੀੜੀ ਵੀ ਨਹੀਂ ਮੇਰੇ ਖਿਆਲ 'ਚ ਮਾਰ ਸਕਦਾ, ਉਹ ਇਨਸਾਨ ਇੰਨਾ ਜਜ਼ਬਾਤੀ ਹੁੰਦਾ। ਪਰ ਇਹਨਾਂ ਨੇ ਮਾਪਿਆਂ ਦਾ ਜਿਹੜਾ ਨੌਜਵਾਨ ਪੁੱਤ ਗੁਰਵਿੰਦਰ, ਉਹਨੂੰ ਮੌਤ ਦੇ ਘਾਟ ਉਤਾਰਨ ਲੱਗੇ ਮਿੰਟ ਲਾਇਆ। ਤੇ ਇਹ ਘਟਨਾ ਇਕੱਲੇ ਇੱਕ ਦਿਨ ਦੀ ਨਹੀਂ, ਹਰ ਰੋਜ਼ ਕਿੰਨੀਆਂ ਘਟਨਾਵਾਂ ਸਾਡੇ ਸਮਾਜ ਦੇ ਵਿੱਚੋਂ ਸਾਹਮਣੇ ਆਉਂਦੀਆਂ ਨੇ ਕਿ ਕਿਤੇ ਪਤੀ ਵੱਲੋਂ ਪਤਨੀ ਦਾ ਕਤਲ ਕਿਸੇ ਹੋਰ ਵਾਸਤੇ ਕਰ ਦਿੱਤਾ ਜਾਂਦਾ ਤੇ ਕਿਤੇ ਪਤਨੀ ਵੱਲੋਂ ਪਤੀ ਦਾ ਕਤਲ ਕਿਸੇ ਤੀਸਰੇ ਵਿਅਕਤੀ ਵਾਸਤੇ ਕਰ ਦਿੱਤਾ ਜਾਂਦਾ। ਕਿਰਪਾ ਕਰਕੇ ਇਹਨਾਂ ਚੀਜ਼ਾਂ ਨੂੰ ਸਮਝਣਾ ਚਾਹੀਦਾ। ਜੇਕਰ ਤੁਸੀਂ ਇਕੱਠੇ ਨਹੀਂ ਰਹਿਣਾ ਚਾਹੁੰਦੇ ਤਾਂ ਤੁਸੀਂ ਇੱਕ ਦੂਸਰੇ ਤੋਂ ਤਲਾਕ ਲੈ ਕੇ ਅਲੱਗ ਹੋ ਜਾਓ। ਸਰਕਾਰਾਂ ਨੂੰ ਵੀ ਇਸ ਵਿਸ਼ੇ ਤੇ ਧਿਆਨ ਦੇਣਾ ਚਾਹੀਦਾ ਕਿ ਜੇਕਰ ਅੱਜ ਐਡੇ ਵੱਡੇ ਪੱਧਰ ਤੇ ਇਹ ਮਾਮਲੇ ਸਾਹਮਣੇ ਆ ਰਹੇ ਨੇ ਕਤਲੋ ਗਾਰਤ ਦੇ ਪਤੀ ਪਤਨੀ ਦੇ ਰਿਸ਼ਤਿਆਂ ਦੇ ਵਿੱਚ, ਤਾਂ ਇਹਦਾ ਕੋਈ ਨਾ ਕੋਈ ਹੱਲ ਲੱਭਣਾ ਚਾਹੀਦਾ, ਕੋਈ ਨਾ ਕੋਈ ਕਾਨੂੰਨਾਂ ਦੇ ਵਿੱਚ ਵੀ ਸੋਧ ਹੋਣੀ ਚਾਹੀਦੀ ਆ, ਤਾਂ ਕਿ ਜਿਹੜੇ ਇਹ ਐਡੇ ਵੱਡੇ ਪੱਧਰ ਤੇ ਮਾਮਲੇ ਵਾਪਰਦੇ ਆ ਜਾਂ ਪਤੀ ਪਤਨੀ ਨੂੰ ਲੱਗਦਾ ਕਿ ਸ਼ਾਇਦ ਸਾਡਾ ਛੁਟਕਾਰਾ ਇੱਕ ਦੂਜੇ ਤੋਂ ਛੇਤੀ ਨਹੀਂ ਹੋਣਾ, ਤਾਂ ਉਹ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ। ਤਾਂ ਇਸ ਪਾਸੇ ਸਰਕਾਰਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਕਿ ਇਹਨਾਂ ਚੀਜ਼ਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਬੇਹੱਦ ਦੁਖਦਾਇਕ ਮਾਮਲੇ, ਪਰ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ, ਪੜ੍ਹੇ ਲਿਖੇ ਨੇ ਮੁੰਡੇ ਕੁੜੀਆਂ, ਉਹਨਾਂ ਨੂੰ ਚਾਹੀਦਾ ਕਿ ਜੇਕਰ ਉਹ ਕਿਸੇ ਨਾਲ ਨਹੀਂ ਰਹਿਣਾ ਚਾਹੁੰਦੇ ਤਾਂ ਇੱਕ ਦੂਜੇ ਦੇ ਨਾਲੋਂ ਤਲਾਕ ਲੈ ਕੇ ਪਾਸੇ ਹੋ ਜਾਣ ਤੇ ਆਪੋ ਆਪਣੀ ਜ਼ਿੰਦਗੀ ਖੁਸ਼ੀ ਦੇ ਨਾਲ ਜੀਣ, ਇਸ ਤਰੀਕੇ ਦੇ ਨਾਲ ਕਿਸੇ ਨੂੰ ਅਜਾਈਂ ਮੌਤ ਨਾ ਦੇਣ। ਤੇ ਹੁਣ ਗੱਲ ਕਰਦੇ ਹਾਂ ਅਗਲੀ ਘਟਨਾ ਦੀ। ਅਗਲੀ ਘਟਨਾ ਤਰਨ ਤਾਰਨ ਦੇ ਪਿੰਡ ਜਲਾਲਾਬਾਦ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ 22 ਸਾਲਾ ਨੌਜਵਾਨ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਗਈ ਆ। ਰਾਜਨਦੀਪ ਇਸ ਮੁੰਡੇ ਦਾ ਨਾਂ ਦੱਸਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਰਾਜਨਦੀਪ ਨੂੰ ਉਸਦਾ ਆਪਣਾ ਹੀ ਦੋਸਤ ਘਰੋਂ ਬੁਲਾ ਕੇ ਲੈ ਗਿਆ ਸੀ ਤੇ ਫਿਰ ਰਾਜਨਦੀਪ ਦੇ ਮਾਪਿਆਂ ਨੂੰ ਫੋਨ ਆਉਂਦਾ ਕਿ ਤੁਹਾਡਾ ਜਿਹੜਾ ਮੁੰਡਾ ਏ ਉਹ ਨਹਿਰ ਦੇ ਕਿਨਾਰੇ ਪਿਆ ਏ। ਜਦੋਂ ਮਾਪੇ ਜਾ ਕੇ ਦੇਖਦੇ ਨੇ ਤਾਂ ਉਹਨਾਂ ਦੇ ਪੁੱਤ ਦੀ ਮੌਤ ਹੋ ਚੁੱਕੀ ਸੀ ਨਸ਼ੇ ਦੀ ਓਵਰਡੋਜ਼ ਕਾਰਨ। ਦੱਸਿਆ ਜਾ ਰਿਹਾ ਕਿ ਇਹ ਜਿਹੜਾ ਨੌਜਵਾਨ ਸੀ ਪਿਛਲੇ 4-5 ਸਾਲਾਂ ਤੋਂ ਲਗਾਤਾਰ ਨਸ਼ੇ ਦਾ ਆਦੀ ਸੀ ਤੇ ਹੁਣ ਓਵਰਡੋਜ਼ ਦੇ ਕਾਰਨ ਇਸ ਨੌਜਵਾਨ ਦੀ ਮੌਤ ਹੋ ਚੁੱਕੀ ਆ। ਪਰ ਇੱਥੇ ਸਰਕਾਰਾਂ ਦੇ ਦਾਅਵੇ ਖੋਖਲੇ ਨਜ਼ਰ ਆਉਂਦੇ ਨੇ, ਜਿਹੜੇ ਵੱਡੇ ਵੱਡੇ ਲੋਕਾਂ ਦੇ ਨਾਲ ਵਾਅਦੇ ਤੇ ਦਾਅਵੇ ਕਰਦੀਆਂ ਨੇ ਕਿ ਅਸੀਂ ਤਾਂ ਇੱਥੋਂ ਚਿੱਟੇ ਵਰਗਾ ਜਿਹੜਾ ਨਸ਼ਾ ਬਹੁਤ ਘਟਾ ਦਿੱਤਾ, ਖਤਮ ਕਰ ਦਿੱਤਾ, ਉਹਨੂੰ ਨੱਥ ਪਾ ਲਈ ਆ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾ ਕੇ। ਪਰ ਬੇਹੱਦ ਅਫਸੋਸ ਹੁੰਦਾ ਕਿ ਜਦੋਂ ਥਾਂ ਥਾਂ ਤੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਕਿ ਨੌਜਵਾਨ ਦੀ ਚਿੱਟੇ ਦੀ ਓਵਰਡੋਜ਼ ਨਾਲ ਮੌਤ ਹੋ ਗਈ ਆ। ਪਿਛਲੇ ਦਿਨੀਂ ਇੱਕ ਪਿੰਡ ਦੇ ਵਿੱਚ ਕੰਧਾਂ ਦੇ ਉੱਪਰ ਵੀ ਲਿਖਿਆ ਗਿਆ ਸੀ ਕਿ ਇੱਧਰੋਂ ਮਿਲਦਾ ਚਿੱਟਾ, ਤਾਂ ਫਿਰ ਉਹ ਘਟਨਾ ਤੇ ਵੀ ਕਾਫੀ ਬਵਾਲ ਮੱਚਿਆ ਸੀ। ਪਰ ਬੇਹੱਦ ਅਫਸੋਸ ਉਦੋਂ ਹੁੰਦਾ ਕਿ ਜਦੋਂ ਇਹ ਆਏ ਦਿਨ ਨੌਜਵਾਨਾਂ ਦੀਆਂ ਮੌਤਾਂ ਹੁੰਦੀਆਂ ਤੇ ਸਰਕਾਰ ਦੇ ਜਿਹੜੇ ਦਾਅਵੇ ਆ ਉਹ ਖੋਖਲੇ ਨਜ਼ਰ ਆਉਂਦੇ ਆ। ਹੁਣ ਗੱਲ ਕਰਦੇ ਆ ਅਗਲੀ ਘਟਨਾ ਤੇ। ਅਗਲੀ ਘਟਨਾ ਅਜਨਾਲਾ ਤੋਂ ਸਾਹਮਣੇ ਆ ਰਹੀ ਆ। ਅਜਨਾਲਾ ਦੇ ਵਿੱਚ ਦੋ ਗੱਡੀਆਂ ਦੀ ਟੱਕਰ ਹੋ ਜਾਂਦੀ ਆ ਤੇ ਉਸ ਟੱਕਰ ਨੂੰ ਲੈ ਕੇ ਬਹਿਸ ਇੰਨੀ ਜ਼ਿਆਦਾ ਵੱਧਦੀ ਆ ਕਿ ਇੱਕ ਨੌਜਵਾਨ ਦਾ ਕਤਲ ਹੋ ਜਾਂਦਾ। ਦੱਸਿਆ ਜਾ ਰਿਹਾ ਕਿ ਅਜਨਾਲਾ ਅਜਨਾਲਾ ਵਿੱਚ ਰਾਤ ਦੇ ਸਮੇਂ ਇੱਕ ਗੱਡੀ ਜਿਹੜੀ ਰੋਡ ਭੀੜਾ ਹੋਣ ਕਰਕੇ ਇੱਕ ਡਿਵਾਈਡਰ ਦੇ ਨਾਲ ਟਕਰਾ ਜਾਂਦੀ ਆ ਤੇ ਉਸ ਗੱਡੀ ਦਾ ਟਾਇਰ ਫਟ ਜਾਂਦਾ। ਟਾਇਰ ਫਟਣ ਕਰਕੇ ਜਿਹੜੀ ਗੱਡੀ ਆ ਉੱਥੇ ਰੁਕ ਜਾਂਦੀ ਆ। ਨੌਜਵਾਨ ਦੀ ਗੱਡੀ ਵਿਚਾਲੇ ਹੋਣ ਕਰਕੇ, ਰੋਂਗ ਸਾਈਡ ਹੋਣ ਕਰਕੇ ਇੱਕ ਸਰਦਾਰ ਬੰਦਾ ਉਸ ਨੌਜਵਾਨ ਕੋਲ ਆਉਂਦਾ ਤੇ ਉਹਨੂੰ ਕਹਿੰਦਾ ਕਿ ਬੇਟਾ, ਤੇਰੀ ਗੱਡੀ ਵਿਚਾਲੇ ਆ, ਰੋਂਗ ਸਾਈਡ ਤੇ ਆ, ਇਹਨੂੰ ਸਾਈਡ ਤੇ ਕਰ ਦਿੰਦੇ ਆ। ਤਾਂ ਉਹ ਟੋ ਕਰਕੇ ਜਦੋਂ ਗੱਡੀ ਸਾਈਡ ਤੇ ਕਰਵਾਉਣ ਲੱਗਦੇ ਨੇ ਤਾਂ ਦੱਸਿਆ ਜਾ ਰਿਹਾ ਕਿ ਇੱਕ ਹੋਰ ਗੱਡੀ ਆ ਕੇ ਉਸ ਗੱਡੀ ਦੇ ਨਾਲ ਟਕਰਾ ਜਾਂਦੀ ਆ। ਉਹਦੀ ਸਿੱਧਾ ਹੀ ਉਹਦੀ ਜਿਹੜੀ ਬਾਰੀ ਹੁੰਦੀ ਆ ਉਹਦੇ ਵਿੱਚ ਵੱਜਦੀ ਆ ਤੇ ਦੋ ਧਿਰਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਆ। ਤਾਂ ਫਿਰ ਦੱਸਿਆ ਜਾ ਰਿਹਾ, ਜਿਹੜਾ ਨੌਜਵਾਨ ਮਰਨ ਵਾਲਾ, ਉਹਦੇ ਪਿਤਾ ਵੱਲੋਂ ਦੱਸਿਆ ਜਾ ਰਿਹਾ ਕਿ ਮੇਰਾ ਪੁੱਤ ਫਿਰ ਇਹ ਬਹਿਸ ਤੋਂ ਬਾਅਦ ਸਾਈਡ ਤੇ ਜਾ ਕੇ ਬੈਠ ਜਾਂਦਾ, ਜਿੱਥੇ ਕੁਝ ਹੋਰ ਵਿਅਕਤੀਆਂ ਵੱਲੋਂ, ਜਿਨ੍ਹਾਂ ਦੇ ਨਾਲ ਉਹਨਾਂ ਦੀ ਬਹਿਸ ਹੋਈ ਸੀ, ਉਹਨਾਂ ਵੱਲੋਂ ਕੁਝ ਮੁੰਡੇ ਬੁਲਾਏ ਜਾਂਦੇ ਆ, ਜਿਨ੍ਹਾਂ ਨੇ ਉਸ ਮੇਰੇ ਮੁੰਡੇ ਦੇ ਉੱਪਰ ਹਮਲਾ ਕਰ ਦਿੱਤਾ ਸੀ। ਹਮਲੇ ਦੇ ਵਿੱਚ ਮੇਰਾ ਮੁੰਡਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ, ਉਹ ਬੇਸੁੱਧ ਹੋ ਗਿਆ ਤੇ ਫਿਰ ਉਹਨਾਂ ਮੁੰਡਿਆਂ ਨੇ ਉਹਨੂੰ ਗੱਡੀ ਦੇ ਵਿੱਚ ਪਾ ਕੇ ਜਿਹੜਾ ਕੰਡਕਟਰ ਸਾਈਡ ਵਾਲੀ ਸੀਟ ਹੁੰਦੀ ਆ, ਉਹਦੇ ਉੱਪਰ ਮੇਰੇ ਮੁੰਡੇ ਨੂੰ ਲਿਟਾ ਦਿੱਤਾ। ਤਾਂ ਜਦੋਂ ਮੇਰੇ ਮੁੰਡੇ ਦਾ ਦੋਸਤ ਉੱਥੇ ਪਹੁੰਚਿਆ, ਉਹਨੇ ਪੁੱਛਿਆ ਮੇਰੇ ਮੁੰਡੇ ਬਾਰੇ, ਤਾਂ ਕਹਿੰਦੇ ਸਾਨੂੰ ਉਹਦੇ ਬਾਰੇ ਕੁਝ ਪਤਾ ਨਹੀਂ। ਫਿਰ ਉਹਨੇ ਦੇਖਿਆ ਕਿ ਗੱਡੀ ਦੇ ਵਿੱਚ ਮੇਰਾ ਮੁੰਡਾ ਬੇਹੋਸ਼ ਪਿਆ ਸੀ। ਲੋਕਾਂ ਦੀਆਂ ਮਿੰਨਤਾਂ ਕੱਢ ਕੇ ਉਹਨੂੰ ਕਿਸੇ ਤਰੀਕੇ ਹੌਸਪੀਟਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਕਹਿ ਦਿੱਤਾ ਕਿ ਇਹਦਾ ਦਿਮਾਗ ਡੈੱਡ ਹੋ ਚੁੱਕਾ, ਹੁਣ ਤਾਂ ਰੱਬ ਆਸਰੇ ਹੀ ਆ। ਤੇ ਫਿਰ ਪਿਤਾ ਦਾ ਕਹਿਣਾ ਸੀ ਕਿ ਮੇਰੇ ਪੁੱਤ ਦੀ ਮੌਤ ਹੋ ਗਈ। ਤਾਂ ਹੁਣ ਉਹਨਾਂ ਨੇ ਕਾਫੀ ਜ਼ਿਆਦਾ ਨਾਅਰੇਬਾਜ਼ੀ ਕੀਤੀ, ਪ੍ਰਸ਼ਾਸਨ ਦੇ ਖਿਲਾਫ ਮੰਗ ਕੀਤੀ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਦੂਸਰੇ ਪਾਸੇ ਪੁਲਿਸ ਦਾ ਕਹਿਣਾ ਕਿ ਇਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ, FIR ਦਰਜ ਕਰ ਦਿੱਤੀ ਗਈ। ਜਿਉਂ ਹੀ ਨੌਜਵਾਨ ਦੀ ਮੌਤ ਹੋਈ ਤਾਂ ਜਿਹੜੀਆਂ FIR ਵਿੱਚ ਦਰਜ ਧਾਰਾਵਾਂ ਸੀ, ਉਹਨਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਤਾਂ ਮਾਪੇ ਇਨਸਾਫ ਦੀ ਮੰਗ ਕਰ ਰਹੇ ਆ। ਉਸ ਨੌਜਵਾਨ ਦੇ ਪਿਤਾ ਦਾ ਰੋ ਰੋ ਕੇ ਬੁਰਾ ਹਾਲ ਆ, ਆਪਣੇ ਪੁੱਤ ਵਾਸਤੇ ਇਨਸਾਫ ਮੰਗ ਰਿਹਾ। ਕਿਰਪਾ ਕਰਕੇ ਦੋਸਤੋ, ਇਹਨਾਂ ਚੀਜ਼ਾਂ ਤੋਂ ਬਚੋ। ਜੇਕਰ ਤੁਸੀਂ ਲੜਾਈ ਝਗੜਾ ਕਰਦੇ ਹੋ, ਉਹਦੇ ਵਿੱਚ ਕਿਸੇ ਦੀ ਮੌਤ ਹੁੰਦੀ ਹੈ, ਤੁਹਾਡੀ ਵੀ ਜ਼ਿੰਦਗੀ ਤਬਾਹ ਤੇ ਅਗਲਾ ਤਾਂ ਜਹਾਨੋਂ ਹੀ ਤੁਰ ਜਾਂਦਾ। ਕਿਸੇ ਵੀ ਲੜਾਈ ਝਗੜੇ ਦਾ ਅੰਤ ਤਾਂ ਮਾੜਾ ਹੀ ਹੁੰਦਾ। ਸੋ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ ਚਾਹੀਦਾ। ਪਰ ਬੇਹੱਦ ਅਫਸੋਸ ਕਿ ਆਏ ਦਿਨ ਸਾਡੇ ਪੰਜਾਬ ਦੇ ਅੰਦਰ ਜਿਹੜੀ ਇਹ ਗੁੰਡਾਗਰਦੀ ਆ, ਉਹ ਵੱਧਦੀ ਜਾ ਰਹੀ ਆ।